ਜ਼ਿਲ੍ਹਾ ਹੁਸ਼ਿਆਰਪੁਰ ਦੇ ਅਧੀਨ ਆਉਂਦੇ ਮੁਕੇਰੀਆਂ ਪਠਾਨਕੋਟ ਮੁੱਖ ਮਾਰਗ ਤੇ ਵਾਪਰੇ ਇੱਕ ਸੜਕ ਹਾਸੇ ਵੀ ਦੋ ਲੋਕਾਂ ਦੀ ਦਰਦਨਾਕ ਮੌਤ ਤੇ ਇੱਕ ਬੱਚੇ ਦੇ ਗੰਭੀਰੂ ਬੀਜਖਮੀ ਹੋਣ ਦੀ ਸੂਚਨਾ ਮਿਲੀ ਹੈ। ਉਕਤ ਹਾਸਾ ਉਸ ਸਮੇ ਵਾਪਰਿਆ ਜਦੋਂ ਸਵੇਰੇ ਪਤੀ ਪਤਨੀ ਆਪਣੇ ਬੱਚੇ ਨਾਲ ਐਕਟਵਾ ਤੇ ਮੁਕੇਰੀਆਂ ਆ ਰਹੇ ਸਨ ਕਿ ਕਿਸੇ ਅਣਪਛਾਤੇ ਟਰੱਕ ਨੇ ਟੱਕਰ ਮਾਰ ਦਿੱਤੀ ਜਿਸ ਨਾਲ ਐਕਟਵਾ ਸਵਾਰ ਪਤੀ ਪਤਨੀ ਦੀ ਮੌਕੇ ਤੇ ਹੀ ਮੌਤ ਹੋ ਗਈ ਜਦਕਿ 4 ਸਾਲਾ ਬੱਚਾ ਗੰਭੀਰੂ ਬੀਜਖਮੀ ਹੋ ਗਿਆ। ਹਾਸੇ ਸਬੰਧੀ ਜਾਣਕਾਰੀ ਦਿੰਦਿਆਂ ਸਬ ਇੰਸਪੈਕਟਰ ਪ੍ਰੇਤਪਾਲ ਸਿੰਘ ਨੇ ਦੱਸਿਆ ਕਿ ਮ੍ਰਿਤਕਾਂ ਦੀ ਪਛਾਣ ਰਕੇਸ਼ ਕੁਮਾਰ ਅਤੇ ਉਸ ਦੀ ਪਤਨੀ ਅੰਜੂ ਵਾਲਾ ਦੇ ਰੂਪ ਵਿੱਚ ਹੋਈ ਹੈ। ਫਿਲਹਾਲ ਪੁਲਿਸ ਵੱਲੋਂ ਮੌਕੇ ਤੇ ਪਹੁੰਚ ਕੇ ਮ੍ਰਿਤਕ ਦੇਹਾਂ ਨੂੰ ਹਸਪਤਾਲ ਵਿਖੇ ਭੇਜ ਕੇ ਹਾਸੇ ਦੇ ਕਾਰਨਾਂ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਮੇਰਾ ਨਾਂ ਰਾਣਾ ਜੀ ਇੱਦਾਂ ਮੈਂ ਜੀ ਇੱਥੇ ਬਾਬੇ ਦੇ ਸ਼ਹਿਰ ਕਰਦਾ ਪਿਆ ਸੀ ਜੀ। ਤਾਂ ਮੈਂ ਸ਼ਹਿਰ ਕਰਕੇ ਉੱਥੇ ਮੈਂ ਕਿਹਾ ਚਲੋ ਜਰਾ ਬਹਿ ਲੈਨੇ ਆਂ। ਬੈਠਾ ਤਾਂ 10 ਦੀ ਦੇਰ ਨੂੰ ਹੀ ਹੋਇਆ ਖੜਖੜ ਦੀ ਆਵਾਜ਼ ਆਈ। ਤਾਂ ਮੈਂ ਦੌੜ ਕੇ ਤਾਂ ਰੋਡ ਤੇ ਪਹੁੰਚਿਆ ਜੋ ਦੇਖਿਆ ਤਾਂ ਅੱਗੇ ਐਕਸੀਡੈਂਟ ਹੋਇਆ ਹੈਗਾ ਇੱਕ ਜਨਾਨੀ ਤੇ ਬੰਦਾ ਦੋਨਾਂ ਦੀ ਡੈਥ ਹੋ ਗਈ ਹੈ ਤਾਂ ਬੱਚੇ ਨੂੰ ਅਸੀਂ ਫਿਰ ਮੌਕੇ ਤੋਂ ਚੱਕ ਕੇ ਹਸਪਤਾਲ ਪਹੁੰਚਾ ਕੇ ਆਏ ਆ ਇਹ ਟਰੱਕ ਨਾ ਹੋਇਆ ਜੀ ਇਹ ਐਕਟਵਾ ਤੇ ਸੀਗੇ ਤੇ ਇਹ ਆ ਰਹੀ ਸੀ ਪਠਾਨਕੋਟ ਵੱਲੋਂ ਤੇ ਟਰੱਕੋ ਵੀ ਪਠਾਨਕੋਟ ਵੱਲ ਆ ਰਿਹਾ ਸੀ ਨਹੀਂ ਟਰੱਕ ਨਹੀਂ ਰੁਕਿਆ ਹਾਂਜੀ ਟਰੱਕ ਦੌੜ ਗਿਆ ਟਰੱਕ ਵਾਲਾ ਦੌੜ ਗਿਆ ਇਹ ਇਸ ਹਾਦਸੇ ਵਿੱਚ ਜੀ ਪਹਿਲਾਂ ਤਾਂ ਸਾਡੇ ਐਸ ਐਚਓ ਸਾਹਿਬ ਫੜੀ ਡੀਐਸਪੀ ਸਾਹਿਬ ਦੇ ਨਿਰਦੇਸ਼ਾਂ ਅਨੁਸਾਰ ਅਸੀਂ ਇੱਥੇ ਆਏ ਹਾਂ ਫਿਰ ਤੁਹਾਨੂੰ ਪਤਾ ਲੱਗਾ ਸੀਗਾ ਫੋਨ ਆਇਆ ਸੀਗਾ ਜੀ ਤੇ ਅਸੀਂ ਮੌਕੇ ਤੇ ਆਏ ਹਾਂ ਮੌਕੇ ਤੇ ਸਾਨੂੰ ਦੋ ਡੈੱਡ ਬੋਡੀਜ਼ ਜਿਹੜੀਆਂ ਆ ਉਹ ਮਿਲੀਆਂ ਆ ਇੱਕ ਸਕੂਟੀ ਤੇ ਸਵਾਰ ਸੀ ਇੱਕ ਬੱਚਾ ਸੀਗਾ 4 ਸਾਲ ਦਾ ਤੇ ਇੱਕ ਹਸਬੰਡ ਵਾਈਫ ਸੀਗੇ ਜਿਹਨਾਂ ਵਿੱਚ ਵਾਈਫ ਦਾ ਨਾਮ ਮੰਜੂ ਬਾਲਾ ਤੇ ਵਾਈਫ ਆਫ ਰਕੇਸ਼ ਕੁਮਾਰ ਇਹ ਜੀ ਪਟੀਆਂ ਦੇ ਰਹਿਣ ਵਾਲੇ ਹੈਗੇ ਆ ਤੇ ਇਹ ਆਪਣੇ ਸਹੁਰਿਆਂ ਦੇ ਕੋਲ ਹੀ ਸੀਗੇ ਪਠਾਨਕੋਟ ਤੇ ਉੱਥੋਂ ਆ ਰਹੇ ਸੀਗੇ ਸਵੇਰ ਵਾਪਸ ਤੇ ਰਸਤੇ ਵਿੱਚ ਮਸ਼ਾਹਬੁਰ ਮੋੜ ਦੇ ਨੇੜੇ ਹਾਸਾ ਵਾਪਰਿਆ ਇਹਦੇ ਵਿੱਚ ਪ੍ਰੀਲੀਮਨਰੀ ਇਨਵੈਸਟੀਗੇਸ਼ਨ ਤੋਂ ਇਹ ਜਿਹੜੇ ਸਾਡੇ ਸਕਿਡ ਮਾਰਕਸ ਵਗੈਰਾ ਹੈਗੇ ਉਹ ਤੋਂ ਇਹ ਪਤਾ ਲੱਗਦਾ ਹੈ ਕਿ ਇੱਕ ਟਿਪਰ ਸੀਗਾ ਜੀ ਜਿਹਦੇ ਨਾਲ ਇਹਨਾਂ ਦਾ ਐਕਸੀਡੈਂਟ ਹੋਇਆ ਤੇ ਜਿਹੜਾ ਕਿ ਮੌਕੇ ਤੇ ਅਸੀਂ ਆਇਡੈਂਟੀਫਾਈ ਕਰਨ ਵਾਸਤੇ ਸੀਸੀਟੀਵੀ ਫੁਟੇਜ ਫੋਲ ਰਹੇ ਆ ਤੇ ਛੇਤੀ ਹੀ ਜਿਹੜਾ ਹੈਗਾ ਸੀਸੀਟੀਵੀ ਫੁਟੇਜ ਤੋਂ ਆਇਡੈਂਟੀਫਾਈ ਕਰਕੇ ਟਰੱਕ ਨੂੰ ਆਰਾਊਂਡ ਅਪ ਕੀਤਾ ਜਾਊਗਾ ਜੀ ਤੇ ਪਰਿਵਾਰਕ ਮੈਂਬਰ ਜਿਹੜੇ ਸੀਗੇ ਉਹਨਾਂ ਦੇ ਬਿਆਨਾਂ ਦੇ ਉੱਤੇ ਜਿਹੜੀ ਹੈ ਬੰਦੀ ਕਾਨੂੰਨੀ ਕਾਰਵਾਈ ਜਿਹੜੀ ਉਹ ਕੀਤੀ ਜਾ ਰਹੀ ਹੈ ਜ਼ਿਲ੍ਹਾ ਹੁਸ਼ਿਆਰਪੁਰ ਦੇ ਅਧੀਨ ਆਉਂਦੇ ਮੁਕੇਰੀਆਂ ਪਠਾਨਕੋਟ ਮੁੱਖ ਮਾਰਗ ਤੇ ਵਾਪਰਿਆ ਇੱਕ ਸੜਕ ਹਾਦਸੇ 'ਵੀ ਦੋ ਲੋਕਾਂ ਦੀ ਦਰਦਨਾਕ ਮੌਤ ਤੇ ਇੱਕ ਬੱਚੇ ਦੇ ਗੰਭੀਰੂ ਵੀ ਜ਼ਖਮੀ ਹੋਣ ਦੀ ਸੂਚਨਾ ਮਿਲੀ ਹੈ। ਉਕਤ ਹਾਦਸਾ ਉਸ ਸਮੇਂ ਵਾਪਰਿਆ ਜਦੋਂ ਸਵੇਰੇ ਪਤੀ-ਪਤਨੀ ਆਪਣੇ ਬੱਚੇ ਨਾਲ ਐਕਟਿਵਾ ਤੇ ਮੁਕੇਰੀਆਂ ਆ ਰਹੇ ਸਨ ਕਿ ਕਿਸੇ ਅਣਪਛਾਤੇ ਟਰੱਕ ਨੇ ਟੱਕਰ ਮਾਰ ਦਿੱਤੀ ਜਿਸ ਨਾਲ ਐਕਟਿਵਾ ਸਵਾਰ ਪਤੀ-ਪਤਨੀ ਦੀ ਮੌਕੇ ਤੇ ਹੀ ਮੌਤ ਹੋ ਗਈ ਜਦਕਿ 4 ਸਾਲਾ ਬੱਚਾ ਗੰਭੀਰੂ ਵੀ ਜ਼ਖਮੀ ਹੋ ਗਿਆ। ਹਾਸੇ ਸੰਬੰਧੀ ਜਾਣਕਾਰੀ ਦਿੰਦਿਆਂ ਸਬ ਇੰਸਪੈਕਟਰ ਪ੍ਰੇਤਪਾਲ ਸਿੰਘ ਨੇ ਦੱਸਿਆ ਕਿ ਮ੍ਰਿਤਕਾਂ ਦੀ ਪਛਾਣ ਰਕੇਸ਼ ਕੁਮਾਰ ਅਤੇ ਉਸ ਦੀ ਪਤਨੀ ਅੰਜੂ ਵਾਲਾ ਦੇ ਰੂਪ ਵਿੱਚ ਹੋਈ ਹੈ ਫਿਲਹਾਲ ਪੁਲਿਸ ਵੱਲੋਂ ਮੌਕੇ ਤੇ ਪਹੁੰਚ ਕੇ ਮ੍ਰਿਤਕ ਦੇਹਾਂ ਨੂੰ ਹਸਪਤਾਲ ਵਿਖੇ ਭੇਜ ਕੇ ਹਾਸੇ ਦੇ ਕਾਰਨਾਂ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ